ਟਰੈਕਟਰ ਦੀ ਖੁਰਾਕ ਦਾ ਟਾਈਮ ਹੋ ਗਿਆ ਕਹਿੰਦੇ ਮਿੱਤਰੋ। ਚਾਰ ਮੱਟਾ ਚੁੱਪ ਹੋ ਜਾਓ ਰੈਡੀ, ਫਿਰ ਚਾਹ ਪਹਿਲਾਂ ਪੀਣੀ ਹੈ ਬਾਅਦ ਚੋਂ ਆਵੇ। ਕਿੱਦਾਂ ਸਾਰੇ ਵਧੀਆ ਹੋਵੋਗੇ ਨਾ? ਜਿਵੇਂ ਕਿ ਤੁਹਾਨੂੰ ਪਤਾ ਆਪਣੇ ਸਭਾ ਦੇ ਲੰਗਰ ਚੱਲ ਰਹੇ ਆ ਸਾਰੇ ਪੰਜਾਬ 'ਚ ਨਾ। ਆਪਣੇ ਪਿੰਡ ਦਾ ਲੰਗਰ ਵੀ 30 31 ਇੱਕ ਦਾ ਏ, ਲਾਸਟ 'ਚ ਕਰਾਂਗੇ ਆਪਾਂ ਸਭ ਤੋਂ, ਕਿਉਂਕਿ ਇਸ ਟਾਈਮ ਲੰਗਰ ਬਹੁਤ ਨੇ ਰੋਡ ਤੇ। ਅੱਜ ਚੱਲੇ ਆਪਾਂ, ਲੱਕੜਾਂ ਕੱਟੀਆਂ ਸੀਗੀਆਂ, ਅੱਜ ਆਰੇ ਤੇ ਚੱਲਿਆ ਚਲਾਣ। ਚੱਲਦੇ ਆ ਮਿੱਤਰੋ, 855 ਜੋੜਦੇ ਆ 4x4 ਇਹਨੂੰ ਲੈ ਕੇ ਦਿਖਾਣੇ ਤੁਹਾਨੂੰ ਵੀਡੀਓ। ਅੱਜ ਦੇਖੋ ਮਿੱਤਰੋ, ਲੰਗਰ ਤੇ ਜ਼ਰੂਰ ਹਾਜ਼ਰੀ ਲਵਾਉਣੀ ਆ ਬਾਈ ਜੀ। ਰਾਜਪੁਰਾ ਤੋਂ ਸਰਹੰਦ ਰੋਡ ਤੇ ਲੰਗਰ ਆਪਣਾ 30 31 ਇੱਕ ਦਾ ਲੰਗਰ ਹੈ। ਦੇਖੋ ਬਾਈ ਜੀ ਵੀਡੀਓ। ਮਿੱਤਰੋ ਚੱਲ ਚੁੱਕਿਆ ਚੋਬਰ, ਤੁਰ ਪਏ ਪਿੰਡ ਤੋਂ, ਦਿਖਾਉਂਦੇ ਆ ਤੁਹਾਨੂੰ ਬਾਕੀ ਦਾ ਸਾਰਾ। ਹੁਣ ਰੋਡ ਤੇ ਆਪਾਂ ਲੰਗਰ ਵਗੈਰਾ ਲਾਉਣੇ ਲੱਗੇ ਹੋਏ ਆ, ਦੇਖ ਕੇ ਵਧੀਆ ਕਿਤੇ ਮਾਰਾਂਗੇ ਬ੍ਰੇਕ ਤੇ ਆਪਣਾ ਭੇੜ ਵਗੈਰਾ ਲਾਉਣੇ। ਟਰਾਲੀ ਪਾਈ ਹੋਈ ਆ ਪਿੱਛੇ ਰੋਡ ਤੇ, ਜਾਮ ਵਗੈਰਾ ਬਹੁਤ ਲੱਗਦੇ ਨੇ। ਚੱਲਦੇ ਆ ਮਿੱਤਰੋ, ਦੋ ਤਿੰਨ ਮੁੰਡੇ ਆਪਾਂ ਟਰਾਲੀ 'ਚ ਬਿਠਾ ਦੇ ਪਿੱਛੇ ਟਰੈਕਟਰ ਦੇ, ਫਿਰ 2 4 5 ਜਣੇ ਟਰੈਕਟਰ 'ਤੇ ਬੈਠੇ, ਜਗ੍ਹਾ ਘੱਟ ਸੀ, ਆਪਾਂ ਲਾਏ ਨੇ, ਆਪਾਂ ਟਰੈਕਟਰ ਦੇ ਲੈ ਕੇ ਚੱਲਾਂਗੇ। ਰੇਲਵੇ ਵਾਲਾ ਬ੍ਰਿਜ ਆ ਗਿਆ ਜਿਹੜੇ ਬਹੁਤ ਡੂੰਘੇ ਆ। ਮੀਂਹਾਂ 'ਚ ਤੁਹਾਨੂੰ ਪਤਾ ਉਰੇ ਨੂੰ ਬੰਦੇ ਡੁੱਬਣ, ਬੱਸਾਂ ਡੁੱਬ ਜਾਂਦੀਆਂ, ਬੰਦੇ ਵੀ ਚੱਲ ਇੱਕ ਡੈਥ ਹੋ ਗਈ ਸੀ ਸਾਡੇ ਪਿੱਛੇ ਮੀਂਹਾਂ 'ਚ। ਬਾਕੀ ਇਹ 'ਚ ਤੁਹਾਨੂੰ ਚੋਬਰ ਦੀ ਸਾਊਂਡ ਚੈੱਕ ਕਰਾਉਂਦੇ ਆ, ਸਲੈਂਸਰ ਦੂਜਾ ਲਾਇਆ ਹੋਇਆ ਇਹਦੇ 55 ਝੋਟੇ ਤੇ। ਦੇਖੋ ਮਿੱਤਰੋ ਬੱਕਰਾ ਕਿਵੇਂ ਜਾਂਦਾ ਹੁਣ ਇਹਦੇ ਵਿੱਚ ਦੀ। ਕਰੋ ਮਿੱਤਰੋ ਚੈੱਕ, ਕਰੋ ਚੈੱਕ, ਮਾਰਦਾ ਫੜਕਾ। ਪਿੰਡ ਤੋਂ 4 ਕਿਲੋਮੀਟਰ ਨਹੀਂ ਆਏ ਹਲੇ, ਆ ਲੰਗਰ ਦੇਖ ਕੇ ਕਹਿ ਰਹੇ ਲੰਗਰ ਛਕ ਲਈਏ ਪਹਿਲਾਂ, ਹੋਊਗੇ ਕੰਮ। ਇਹ ਹਿਸਾਬ ਨਾਲ ਰਾਜਪੁਰਾ 10 ਕਿਲੋਮੀਟਰ ਹੈ, ਕੱਲ੍ਹ ਨੂੰ ਪਹੁੰਚੂਗੇ। ਆ 4 ਨਹੀਂ ਆਏ ਹਲੇ, ਆ ਹੁਣੇ ਤੇ ਕਹਿੰਦੇ ਭੁੱਖ ਲੱਗ ਗਈ, ਕਹਿੰਦੇ ਲੰਗਰ ਛਕਣਾ ਚੋਬਰਾਂ ਨੇ। ਲੰਗਰ ਚੱਲ ਰਿਹਾ ਮਿੱਤਰੋ, ਲੰਗਰ ਛਕ ਕੇ ਚੋਬਰ ਕਰਕੇ ਖੁਸ਼ ਫੇਰ ਨਿਕਲਦੇ, ਫਿਰ ਉਹਨਾਂ ਤੋਂ ਉੱਥੋਂ ਕੰਮ ਵੀ ਕਰਵਾਉਣਾ ਨਾ। ਟਰਾਲੀ ਐ ਨਿੱਗਰ ਨਿੱਗਰ ਲੱਕੜੀਆਂ ਭਰੀਆਂ ਹੋਈਆਂ ਇਹ ਚ। ਛਕ ਕੇ ਲੰਗਰ ਮੇਰੇ ਵੀਰੋ, ਲੰਗਰ ਚੋਬਰਾਂ ਨੂੰ ਖਿਲਾ ਕੇ ਲੰਗਰ ਕਰਤੇ ਖੁਸ਼ ਇਹ ਹੁਣ। ਤੇ ਬਾਕੀ ਪ੍ਰਸ਼ਾਦਾ ਛਕ ਰਿਹਾ, ਬਾਕੀ ਚਾਹ ਵਾਲੇ ਆ ਉਹ ਖੜਿਆ 55, ਇੱਕ ਬੰਦਾ ਆਪਣਾ ਚਲੇ ਗਿਆ। ਚੱਲਦੇ ਆ ਲੈ ਕੇ ਮਿੱਤਰੋ ਹੁਣ ਇਹਨੂੰ।
ਇਹਦੇ ਟਾਇਰ ਚੇਂਜ ਕਰਾਣੇ ਆਪਾਂ ਮੁਰਲੇ, ਬੜਾ ਸਾਈਜ਼ ਪਵਾਉਣਾ ਥੋੜਾ। ਟਰੈਕਟਰ ਮੂਹਰੇ ਨੂੰ ਝੁਕ ਜੀ ਕੇ ਖੜਦਾ, ਦੇਖਿਓ 4x4 855 ਥੋੜਾ ਨੀਵਾਂ ਖੜਦਾ, ਉਹ ਚੀਜ਼ ਦੀ ਦਿੱਕਤ ਚੱਕਣੇ ਆ। ਬਾਕੀ ਜੇ ਹਵਾ ਘੱਟ ਆ ਮਾੜੀ ਮੋਟੀ ਹਵਾ ਭਰਾ ਕੇ ਤੁਰਦੇ ਆ। ਰਾਈਟ ਐਂਟਰ ਹੋ ਗਏ ਆਪਾਂ। ਬਾਕੀ ਓਕੋ ਯੋਕੋਹਾਮਾ ਕ੍ਰਿਸ਼ਨਾ ਟਾਇਰ ਵਾਲੇ ਦੇ ਖੜੇ ਆ ਆਪਾਂ ਚੋਪਰੋਂ ਹਵਾ ਭਰਾ ਕੇ ਥੋੜੀ ਜੀ, ਔਰ ਟਾਇਰ ਸਾਈਜ਼ ਪਤਾ ਕਰਨਾ ਇਹਦਾ ਥੋੜਾ ਜਿਹਾ ਇੱਕ ਨੰਬਰ ਬੜਾ ਜਿਹੜਾ 63 ਦੇ ਆਂਦਾ 963 ਦੇ, ਉਹ ਵਾਲਾ ਪਾਉਣਾ ਆਪਾਂ। ਥੋੜਾ ਨੀਵਾਂ ਹੋ ਕੇ ਖੜਦਾ ਟਰੈਕਟਰ, ਉਹ ਚੌੜਾ ਵੀ ਹੈ ਤੋਂ ਟਾਇਰ ਉੱਚਾ ਵੀ ਆ, ਉਹ ਵਾਲਾ ਪਾਵਾਂਗੇ ਮਿੱਤਰੋ। ਹੁਣ ਕਰਦੇ ਆ ਗੱਲਬਾਤ ਇਹਨਾਂ ਨਾਲ ਆਪਾਂ, ਫਿਰ ਆਪਾਂ ਆਰੇ ਤੇ ਜਾਣਾ, ਲੱਕੜ ਵਗੈਰਾ ਚਰਾ ਕੇ ਲੋਡ ਕਰਾ ਕੇ ਕੰਡਾ ਕਰਾ ਕੇ ਲਿਆਂਦਾ। ਹੁਣ ਆਪਾਂ ਆਰੇ ਤੇ ਖੜਾ ਕੇ ਇਹਨੂੰ ਉਹ ਕਰਦੇ ਆ ਸਿਸਟਮ ਇਹਦਾ, ਖਾਲੀ ਕਰਕੇ ਟਰਾਲੀ ਆਰੇ ਵਾਲਾ ਚੀਰੂਗਾ ਇਹਨੇ, ਫਿਰ ਆਪਾਂ ਉਹ ਕਰ ਦਾਂਗੇ। ਲੋਡ ਕਰਨੀ ਆ ਫਿਰ ਟਰਾਲੀ ਚਰਵਾ ਕੇ। ਕਰੋ ਜੀ ਮਿੱਤਰੋ ਚੈੱਕ, ਲੱਗ ਗਈ ਟਰਾਲੀ ਬੈਕ, ਕਰਦੇ ਆ ਖਾਲੀ ਹੁਣ ਇਹਨੂੰ ਤਾਰ ਕੇ ਆਪਾਂ ਚਾਹ ਪਾਣੀ ਵਗੈਰਾ ਪੀਂਦੇ ਆ ਮੰਗਾ ਕੇ, ਫਿਰ ਲੋਡ ਕਰਕੇ ਨਿਕਲਦੇ ਆ ਪਿੰਡ ਨੂੰ ਮਿੱਤਰੋ। ਲੱਗੋ ਵੀ ਚੁੱਪ ਹੋ ਜਾਓ ਰੈਡੀ, ਫਿਰ ਚਾਹ ਪਹਿਲਾਂ ਪੀਣੀ ਆ ਬਾਅਦ ਚੋਂ ਆਵੇ। ਟਰਾਲੀ ਲਾਤੀ ਆਪਾਂ ਨੇ ਨੇੜੇ, ਚੋਬਰ ਲੱਗ ਗਿਆ, ਆਰਾ ਚੱਲ ਪਿਆ। ਬਸ 2 ਘੰਟੇ ਦਾ ਕੰਮ ਆ, ਲਵੇੜ ਕੇ ਲੋਡ ਕਰ ਦਿਆਂਗੇ ਟਰਾਲੀ ਆਪਾਂ। ਫਿਰ ਦੇਖ ਕੇ ਕਿਤੇ ਖੜਾ ਦਾਂਗੇ, ਜੇ ਕਿਤੇ ਮਾੜੀ ਮੋਟੀ ਸਾੜੀ ਲੱਕੜ ਹੋਈ ਜਿੱਥੇ ਹਵਾ ਲੱਗ ਜੂਗੀ, ਉਹ ਸੁੱਕ ਜੂਗੀ। ਲੰਗਰ 20 31 ਕਿੱਲੇ ਦਾ ਆਪਣਾ ਪਏ ਆ, 26 ਤਰੀਕ ਹੋ ਗਈ, 4-5 ਦਿਨ ਪਏ ਆ ਹਾਲੇ। ਚੱਲ ਰਿਹਾ ਪ੍ਰੋਜੈਕਟ, ਚੱਲ ਪਿਆ ਆਰਾ ਮਿੱਤਰੋ, ਲੱਗ ਗਿਆ ਸਿਸਟਮ ਹੁਣ ਕਰਕੇ ਤਿਆਰ, ਹੁਣ ਅਨਲੋਡ ਕਰਕੇ ਟਰਾਲੀ ਫਿਰ ਬਣਾਉਂਦੇ ਆ ਮਿੱਤਰੋ। ਇੱਧਰ ਚੋਬਰ ਆਪਣਾ ਸਮਾਨ ਲਿਆਇਆ ਕੋਕ, ਲਾਗੇ ਕਰਨਾ ਸਿਸਟਮ। ਮਾਲ ਆਪਾਂ ਨੇੜੇ ਕਰਤੇ ਇਹਨੇ ਚੀਰ ਰਹੇ ਥੋੜਾ ਜਿਹਾ। ਆਪਾਂ ਗੁਟਕਾ ਤਿਆਰ ਕਰਵਾਉਣਾ ਨਾ ਕਿੱਕਰ ਦਾ, ਉਹ ਕਰਨਾ ਹੈ ਆਪਾਂ ਨੇ, ਤੰਦੂਰ ਲਵਾਏ ਆ ਤਿੰਨ, ਉਹਦੇ ਉਹ ਸਿਸਟਮ ਕਰਕੇ ਗੁਟਕਾ ਥੋੜਾ ਤਿਆਰ ਕਰਾਵਾਂਗੇ। ਬਾਕੀ ਲੱਕੜ ਦੋਏ ਲੋਟ ਸਿੰਪਲ ਚਰਾ ਲੈਣੀ ਆ। ਚੋਬਰ ਆਪਣਾ ਲੱਗਿਆ ਮਾਲ ਨੇੜੇ ਕਰਕੇ ਸਿਸਟਮ ਕਰਨ। ਠੀਕ ਹੈ ਠੰਡਾ ਮਿੱਤਰੋ, ਫਿਰ ਦੇਖਦੇ ਆ ਸਮਾਨ ਕਹਿੰਦੇ ਸਮਾਨ ਆਪਾਂ ਸਾਰਾ ਤਾਰਨਾ ਤੇ ਕੰਮ ਬਹੁਤ ਆ ਮੇਰੇ ਵੀਰੇ, ਉਹ ਕੰਮ ਬਹੁਤ ਹੈ। ਤਾਰਨ ਵਾਲਾ ਕੰਮ ਤਾਂ ਨਿਬੜ ਗਿਆ ਜੀ, ਸਿਸਟਮ ਥੱਲੇ ਪਈ ਆ ਸਾਰੇ ਦੇ ਨਾਲ ਦੀ ਨਾਲ ਮੁੰਡੇ ਨੇੜੇ ਕਰ ਰਹੇ ਆ, ਚੀਰ ਕੇ ਮਾਲ ਉਹ ਗਿਰ ਰਿਹਾ। ਬਾ ਹੁਣ ਖਾਲੀ ਹੋ ਗਈ ਇੱਕ ਹਿਸਾਬ ਦੀ, ਇੱਕ ਰਹਿ ਗਈ ਲੰਬੀ ਜੀ, ਇਹਨੂੰ ਤਾਰ ਕੇ ਆਪਾਂ ਨੇ ਸਾਰਾ ਮਾਲ ਚੀਰ ਕੇ ਲੋਡ ਕਰਕੇ ਚੱਲਦੇ ਆ ਪਿੰਡ ਨੂੰ ਮੇਰੇ ਮਿੱਤਰੋ ਫਿਰ।
ਖੜ ਜਾ ਬੁੱਗੇ, ਖੜ ਜਾ, ਚੀਰ ਲੈਣ ਦੇ ਕਿ ਖਾਲੀ ਹੋ ਜਾਣ ਦੇ।
ਓਕੇ, ਮਾਲ ਤਿਆਰ ਆ, ਟਰਾਲੀ ਆਪਣੀ ਕੰਡਾ ਕਰਾ ਕੇ ਆ ਗਈ ਖਾਲੀ ਦਾ ਆ, ਤਾਰ ਤੇ ਆਪਾਂ ਨੇ ਵੱਢਣਾ। ਆਰੇ ਵਾਲੇ ਵੀ ਲੱਗੇ ਹੋਏ ਸੈਟਿੰਗ ਕਰਨ ਆਰੇ ਦੀ, ਪਲੇਟ ਬਦਲਤੇ ਚੋਬਰਾਂ ਨੇ ਟਿੱਕਾ ਪਾ ਲਿਆ। ਸੈਟਿੰਗ ਕਰਕੇ ਇਹਨਾਂ ਦੀ ਆਪਾਂ ਕਰਤੀ ਟਰਾਲੀ ਖਾਲੀ, ਲੋਡ ਕਰਕੇ ਮਿੱਤਰੋ ਫੇਰ ਕਰਦੇ ਤੁਹਾਡੇ ਨਾਲ ਗੱਲਬਾਤ। ਚਰਾਈ ਵਾਲਾ ਕੰਮ ਨਿਬੜ ਗਿਆ ਆਪਣਾ।
ਟਰਾਲੀ ਦੇ ਵਿੱਚ ਵਿੱਚ ਆ ਗਈ ਲੱਕੜ, ਪਿੱਛੇ ਆਪਾਂ ਗਟਕਾ ਰੱਖ ਲਿਆ ਤੰਦੂਰਾਂ ਵਾਲਾ, ਮੂਹਰੇ ਮੋਟਾ ਪੀਸ ਮਾਰ ਰੱਖਿਆ ਹੋਇਆ ਚੁੱਲ੍ਹੇ ਵਾਸਤੇ। ਬਸ ਮਾੜੀ ਮੋਟੀ ਰਹਿ ਗਈ, ਹੁਣ ਕਰਕੇ ਟਰਾਈ ਹੁਣ ਕਰਦੇ ਆ, ਮਖੌਲ ਕਰਦੇ ਆ। ਲੈ ਲੈ, 55 ਨਹੀਂ ਚੱਕ ਹੁੰਦਾ। ਚੱਲਦੇ ਆ ਹੁਣ ਲੋਡ ਕਰਕੇ ਚੰਗੀ ਤਰ੍ਹਾਂ ਮਿੱਤਰੋ ਪਿੰਡ ਨੂੰ ਫਿਰ। ਸਭਾ ਦਾ ਲੰਗਰ ਵੀਰ ਜੀ ਆਪਣਾ ਹਰ ਸਾਲ ਹੁੰਦਾ, 30 31 ਕੁ ਦਾ ਆਪਾਂ ਲਾਸਟ 'ਚ ਲਾਉਂਦੇ ਹੁੰਦੇ ਆ, ਕਿਉਂਕਿ ਇਹ ਦਿਨਾਂ 'ਚ ਲੰਗਰ ਬਹੁਤ ਹੁੰਦੇ ਆ, ਤਾਂ ਕਰਕੇ ਆਪਾਂ ਲਾਸਟ 'ਚ ਲਾਉਂਦੇ ਆ। 30 31 ਕੁ ਤਰੀਕ ਦਾ ਲੰਗਰ ਹੁੰਦਾ, ਨਵਾਂ ਸਾਲ ਆਪਾਂ ਵਿੱਚ ਐਡ ਕਰ ਲੈਂਦੇ ਆ। ਬਸ ਚੱਲਦੇ ਆ, ਲੱਗੇ ਹੋਏ ਆ ਚੋਬਰ।
ਮਹਿੰਦਰਾ ਜਿਹਾ ਫੜਾਓ ਮੈਨੂੰ ਕਿਸੇ ਦਿਨ, ਮੈਂ ਖੋਲ ਕੇ ਦਿਖਾਉਣਾ ਇਹਨੂੰ।
ਲੈ ਜੀ ਚੋਬਰ ਲੱਗੇ ਹੋਏ ਆ, ਲੱਦ ਤੇ ਮਾਲ ਆਪਾਂ ਨੇ ਸਾਰਾ। ਚੱਕ ਹੱਕ ਲਿਆ ਚੋਬਰ, ਲੱਕੜ ਲੱਦ ਤੀ ਆਪਾਂ ਨੇ। ਬਲੇਟ ਮੋੜ ਹੋ ਗਿਆ ਐਂਪ ਦਾ ਔਨ। ਹੁਣ ਸ਼ਹਿਰ ਮੈਂ ਤੁਹਾਨੂੰ ਪਤਾ ਖਾਰੂ ਪਾਣੇ ਦਾ ਸਵਾਦ ਹੀ ਹੋਰ ਹੈ। ਚੈੱਕ ਮਿੱਤਰੋ, ਸ਼ਹਿਰ ਮੈਂ ਟੌਰ ਵਾਲਿਆ ਫਿਰ ਆਈਪਰੇ ਟੌਰ ਮਿੱਤਰੋ। ਟਰੈਕਟਰ ਦੀ ਖੁਰਾਕ ਦਾ ਟਾਈਮ ਹੋ ਗਿਆ ਕਹਿੰਦੇ ਮਿੱਤਰੋ, ਟਰੈਕਟਰ ਦੀ ਖੁਰਾਕ ਦਾ ਟਾਈਮ ਹੋ ਗਿਆ, ਇਹਦੇ ਵੀ ਖੁਰਾਕ ਕਰਕੇ ਪੂਰੀ ਕਰੋ ਚੈੱਕ। ਪਹੁੰਚ ਗਏ ਬਾਈ ਜੀ ਪਿੰਡ, ਟਰਾਲੀ ਲਾਉਂਦੇ ਆ ਹੁਣ। ਤੀਏ ਚੌਥੇ ਗੇਰਾਂ 'ਚ ਠਾਲ ਠਾਲ ਦੇਖ ਰਹੇ ਆ, ਚੋਬਰ ਤੰਗ ਹੋ ਕੇ ਕਹ ਰਹੇ ਤਾਰੋ ਸਾਨੂੰ।
ਓਏ ਬਲੂਟੁੱਥ ਕਿਹਦੀ ਕਨੈਕਟ ਹੋ ਗਈ?
ਪਤਾ ਨਹੀਂ।
ਆਗੇ ਵੀ ਕਿੱਥੇ ਸਵਾਦ ਆਉਂਦਾ। ਹੁਣ ਛੱਡੋ।
ਹੁਣ ਲਾਈਏ ਲੈ ਲੈ, ਬੈਠ ਤਾਂ ਲਾ ਲੈ।